ਬੱਚਿਆਂ ਦਾ ਕੰਮ। ਅੱਜ ਅਸੀਂ ਪਿੰਡ ਕਲੇਰ ਖੁਰਦ ਵਿੱਚ ਫੇਰ ਪਹੁੰਚੇ ਹਾਂ, ਕਬਰਸਤਾਨ ਦੇ ਵਿੱਚ, ਜਿੱਥੇ ਬਹੁਤ ਲੜਾਈ ਖਹਿ ਕੇ ਹੋਈ ਆ, ਲੇਕਿਨ ਬੰਦੇ ਨੂੰ ਹਸਪਤਾਲ ਖੜ ਚੁੱਕੇ ਨੇ। ਹੁਣ ਪਰਜਾ ਦੇ ਨਾਲ ਗੱਲਬਾਤ ਹੋਣੀ ਆ ਵੀ ਲੜਾਈ ਹੁੰਦੀ ਵੇਖੀ ਕਿੱਦਾਂ ਹੋਈ ਆ। ਆਹ ਟੈਂਪੂ ਖਾਓ ਮੁੰਡੇ ਦਾ, ਇਹ ਟੈਂਪੂ ਦੇ ਨਾਲ ਅਲੱਗ ਵਿਖਾਓ, ਖੂਨ ਲੱਗਾ ਵਾ। ਟੈਂਪੂ ਕਾਹਦੇ ਵਾਲਾ ਇਹ?
ਬਾਪੂ ਵੀ ਲਾ ਦੇ ਤੂੰ ਨਾ ਯਾਰ। ਪਾਣੀ ਪੂਣੀ ਪਿਆ ਲੋ ਯਾਰ।
ਇਹ ਟੈਂਪੂ ਸਕੂਲ ਦਾ ਵਾ, ਬੱਚਿਆਂ ਦੇ ਬੈਗ ਵਿੱਚ ਨੇ, ਬੱਚਿਆਂ ਦੇ ਬੈਗ ਵਿੱਚ ਨੇ। ਇਹਨਾਂ ਦੇ ਨਾਲ ਉੱਥੇ ਜਾ ਕੇ ਬਾਅਦ ਚ ਵੀ ਗੱਲਬਾਤ ਕਰਾਂਗੇ ਇਹਨਾਂ ਨਾਲ। ਕਰੀਏ ਕੋਈ ਲੜਾਈ ਹੁੰਦੀ ਵੇਖੀ ਕਿਸੇ ਨੇ ਇੱਥੇ? ਉਹ ਲੜਾਈ ਝਗੜਾ ਹੁੰਦਾ ਵੇਖਿਆ ਕਿਸੇ ਨੇ ਇੱਥੇ? ਨਹੀਂ ਵੇਖਿਆ ਸਾਰੇ ਨੇ। ਇਹ ਸਾਰੇ ਗੁੰਗੇ ਬੋਲੇ ਲੋਕ ਕੂ ਨਹੀਂ ਸਕਦੇ, ਕਿਸੇ ਦੇ ਮਜਾਜ ਬੋਲ ਨਹੀਂ ਸਕਦੇ। ਅਸੀਂ ਵਿਖਾਉਂਦੇ ਆ ਇੱਕ ਰਾਤ ਆ ਇੱਥੇ ਆਓ। ਇਹ ਇਹਨੂੰ ਦਾਤ ਨੂੰ ਵੀ ਖੂਨ ਲੱਗਾ ਪਿਆ, ਖੂਨ ਲੱਗਾ। ਲੈ ਕੋਈ ਗੱਲ ਨਹੀਂ ਲੱਗਾ ਤੇ ਕੋਈ ਗੱਲ ਨਹੀਂ, ਇਹਨੂੰ ਵੀ ਲੱਗਾ, ਹੋਰ ਕਿੱਧਰ ਆ ਹੈ?
ਆਹ ਦਸ ਘੰਟੇ
ਇੱਕ ਆਹ ਵੇਖੋ, ਇਹ ਇਹ ਦਾਤ ਨੂੰ ਵੀ ਖੂਨ ਲੱਗਾ ਵਾ। ਕੋਈ ਇਹ ਬੰਦਾ ਕਹਿ ਸਕਦਾ ਲੜਾਈ ਹੁੰਦੀ ਵੇਖੀ ਆਪਾਂ?
ਅਸੀਂ ਤਾਂ ਮਗਰ ਆਏ ਸਰ, ਸਾਡਾ ਤੇ ਮਤਲਬ ਡਰਾਈਵਰ ਹੀ ਮਗਰ ਆਏ ਆ।
ਹਾਂਜੀ, ਤੁਹਾਡਾ ਡਰਾਈਵਰ ਹੀ ਮਗਰ ਆਏ।
ਹਾਂ ਹਾਂਜੀ, ਇਹ ਪਤਾ ਨਹੀਂ ਯਾਰ, ਅਸੀਂ ਤੇ ਪਿਛਾਂ ਇੱਥੇ ਆ ਕੇ ਪਤਾ
ਇਹ ਲੜਾਈ ਕਿਹੜੀ ਗੱਲ ਹੋਈ ਕੋਈ ਪਤਾ? ਪਤਾ ਚਲੋ ਉਧਰ ਵੀ ਪਹੁੰਚਦੇ ਸਾਰਿਆਂ ਦੇ। ਹੋਰ ਕਿਸੇ ਨੂੰ ਪਤਾ ਲੜਾਈ ਹੁੰਦੀ ਕਿ ਜਾਂ ਸਭ ਵੇਖਣ ਵਾਸਤੇ ਆਏ ਆ? ਇਹ ਝਗੜਾ ਹੋ ਕੇ ਹਟ ਗਿਆ ਵਾ, ਬੰਦੇ ਨੂੰ ਡਰਾਈਵਰ ਨੂੰ ਹਸਪਤਾਲ ਲੈ ਗਏ ਆ। ਉਸ ਤੋਂ ਬਾਅਦ ਇੱਥੇ ਸੰਗਤ ਪਹੁੰਚੀ ਹੈ ਸਾਰੀ ਕਬਰਸਤਾਨ ਦੇ ਵਿੱਚ। ਹਾਂ, ਪਤਾ ਕਿਸੇ ਨੂੰ ਮਾੜਾ ਮੋਟਾ?
ਅਸੀਂ ਤੇ ਪਿੰਡੋਂ ਆਏ ਜੀ।
ਪਿੰਡੋਂ ਆਏ।
ਹਾਂਜੀ, ਸਾਡਾ ਭਰਾ ਵਾ ਜੀ।
ਕੀ ਤੁਹਾਡਾ ਕੋਈ ਲੱਗਦਾ? ਤੁਹਾਡਾ ਭਰਾ ਵਾ।
ਹਾਂਜੀ, ਪਤਾ ਨਹੀਂ ਜੀ ਸਾਨੂੰ ਇਸ ਗੱਲ।
ਲੜਾਈ ਕਿਸ ਗੱਲ ਤੋਂ ਹੋਈ ਆ? ਪਤਾ ਨਹੀਂ।
ਹਾਂਜੀ।
ਹੋਰ ਲੜਾਈ ਹੁੰਦੀ ਵੇਖੀ ਕਿਸੇ ਨੇ? ਨਹੀਂ ਵੇਖੀ। ਇਹ ਇੰਨੀ ਜਨਤਾ ਕਿਸੇ ਨਹੀਂ ਵੇਖੀ। ਇਹ ਬਾਅਦ ਚ ਆਏ ਸਾਰੇ। ਆਪ ਪਿੰਡ ਦਾ ਸਰਪੰਚ ਆ, ਉਹਦੇ ਨਾਲ ਵੀ ਸ਼ਾਇਦ ਥੋੜੀ ਬਹੁਤੀ ਗੱਲਬਾਤ ਕਰਦੇ ਆ। ਕਿਸੇ ਨੂੰ ਪਤਾ ਭਾਈ? ਜੇ ਕਿਸੇ ਨੂੰ ਪਤਾ ਲੜਾਈ ਹੁੰਦੀ ਵੇਖੀ ਆ, ਕਿੰਨੇ ਸੱਟਾਂ ਲਾਈਆਂ, ਕਿੱਦਾਂ ਹੋਈ ਆ, ਉਹ ਦੱਸ ਸਕਦਾ। ਕਿਸੇ ਦੇ ਕੋਈ ਜਾਮ ਨਹੀਂ। ਉਹਨੂੰ ਉਹਨੂੰ ਭਗਵੰਤ ਮਾਨ ਵਾਂਗੂ ਮਾਨ ਵੱਲੋਂ ਉਹਨੂੰ ਪੈਸੇ ਮਿਲਣੇ ਆ। ਜਿਹੜਾ ਕਿਸੇ ਦੀ ਗਲਤ ਮਦਦ ਕਰਦਾ ਨਾ, ਇਹ ਭੁਲੇਖਾ ਨਾ ਰਵੇ, ਉਹ ਸਰਕਾਰ ਨੇ ਪੈਸੇ ਦੇਣੇ ਆ।
ਉਹ ਬੱਚੇ ਲੈ ਕੇ ਆਇਆ ਜਿਹੜਾ ਇੱਥੋਂ ਦੇ ਬੱਚੇ ਲਾਏ ਆ, ਭਰਾ ਸੀਗਾ ਮੇਰਾ।
ਹਾਂ, ਅੱਛਾ,
ਇਹ ਉਹ ਗੱਡੀ ਲੈ ਕੇ ਆਇਆ ਸਵੇਰੇ ਬੱਚੇ ਲੈ ਕੇ, ਤੇ ਉਹ ਬੱਚਿਆਂ ਨੂੰ ਪਤਾ ਵਾ ਇੱਥੋਂ ਦੇ ਬੱਚੇ ਆ ਜਿਹਨਾਂ ਨੂੰ ਲੈ ਕੇ ਤਾਰਨ ਆਇਆ ਸੀਗਾ।
ਠੀਕ ਆ, ਅੱਛਾ ਜੀ। ਬੱਚੇ ਵੀ ਇਸ ਪਿੰਡ ਦੇ ਆ?
ਤੇ ਉਹ ਬੱਚੇ ਤੁਹਾਨੂੰ ਹਾਂਜੀ ਇੱਥੇ ਪਿੰਡ ਦੇ ਆ।
ਇਹ ਪਿੰਡ ਦੇ ਵਿੱਚ ਕੋਈ ਹੈ ਜਿਹਦਾ ਕੋਈ ਬੱਚਾ ਹੈ ਚਵੇ ਚ ਗੱਡੀ ਦੇ ਕੋਈ? ਨਹੀਂ। ਅੱਛਾ,
ਤੇ ਉਹ ਗੱਡੀ ਲੈ ਕੇ ਆਇਆ ਤੇ ਇੱਥੇ ਉਹ ਘੇਰ ਕੇ ਤੈਨੂੰ ਪੈ ਗਏ ਆ ਆ ਮੜੀਆਂ ਦੇ ਲਾਗੇ।
ਪਏ ਕੌਣ ਨੇ?
ਇਹ ਹੈ ਜ਼ਿਮੀਂਦਾਰ ਦਾ ਮੁੰਡਾ, ਪਰ ਮੈਨੂੰ ਨਹੀਂ ਪਤਾ, ਉਹਨੇ ਦੱਸਿਆ ਵੀ ਜ਼ਿਮੀਂਦਾਰ ਦਾ ਮੁੰਡਾ ਉਹਦਾ।
ਮਤਲਬ ਪਿੰਡ ਇਹ ਦੇ ਆ, ਇਸੇ ਪਿੰਡ ਦੇ।
ਹਾਂਜੀ, ਇੱਥੇ ਪਿੰਡ ਦੇ ਆ।
ਅੱਛਾ, ਹੂੰ,
ਹਾਂਜੀ, ਤੇ ਉਹ ਬਾਕੀ ਬੰਦਾ ਸਾਡਾ ਦੱਸੂਗਾ, ਹਸਪੀਟਲ ਲੈ ਗਏ ਉਹਨੂੰ।
ਮਤਲਬ ਦਾਤ ਬੜੇ ਬੜੇ ਨੇ। ਹੂੰ,
ਹਾਂਜੀ, ਦਾਤ ਉਹਦੇ ਵੱਜੇ ਇੱਥੋਂ, ਸਿਰ ਕੰਨ ਵੱਢਿਆ ਗਿਆ ਉਹਦਾ ਇੱਥੇ ਸਿਰ।
ਠੀਕ ਆ, ਠੀਕ ਆ, ਓਹੋ ਹੋ,
ਉਹਨੂੰ ਲੈ ਗਏ ਹਸਪੀਟਲ, ਜ਼ਿਆਦਾ ਸੀਰੀਅਸ ਆ। ਉਹਨੂੰ ਚੁੱਕ ਕੇ ਲੈ ਗਏ ਮੁੰਡੇ ਸਾਡੇ ਆਏ ਭਤੀਜੇ ਮੇਰੇ, ਤੇ ਉਹ ਮੋਟਰਸਾਈਕਲ ਤੇ ਲੈ ਗਏ ਉਹਨਾਂ ਹਸਪੀਟਲ।
ਠੀਕ ਆ,
ਬਾਕੀ ਉਹ ਦੱਸੂਗਾ ਵੀ ਕਿਹੜਾ ਬੰਦਾ, ਉਹਨੇ ਪਰਚਾ ਉਹ ਕਰਾਊਗਾ ਹੁਣ।
ਹਾਂ, ਠੀਕ ਆ ਜੀ।
ਗੱਲਬਾਤ ਨਹੀਂ ਕਰ ਸਕਦਾ ਉਹ ਜ਼ਿਆਦਾ ਵਾ।
ਗੱਲਬਾਤ ਜ਼ਿਆਦਾ ਗੱਲਬਾਤ ਨਹੀਂ ਕਰ ਸਕਦਾ, ਜ਼ਿਆਦਾ ਸੀਰੀਅਸ ਆ। ਆਪਾਂ ਸਾਰੇ ਨਾਲ ਥੋੜੀ ਬਹੁਤੀ ਗੱਲਬਾਤ ਕਰਦੇ ਆ। ਇੱਥੇ ਸਰਪੰਚ ਖੜਾ ਸੀ ਹੈਂ, ਆ ਇੱਥੇ ਆ ਜਾਓ, ਆਓ ਸਾਰੇ ਗੱਲਬਾਤ ਕਰਦੇ ਆ।
ਆ ਜਾਓ। ਉਹ ਸਰਪੰਚ ਜੀ ਆ, ਹੋਰ ਮਾਸਟਰ ਜੀ ਆ, ਸਾਡੇ ਇੱਥੇ ਬੜੇ ਬੜੇ ਹਸਤੀਆਂ ਬੈਠੀਆਂ ਨੇ। ਪਹਿਲਾਂ ਸਰਪੰਚ ਸਾਹਿਬ ਦਾ ਅਹੁਦਾ ਵੱਡਾ, ਸਰਪੰਚ ਸਾਹਿਬ ਨਾਲ ਗੱਲ ਕਰ ਲਈਏ, ਕਰ ਸਕਦੇ ਹਾਂ। ਸਰਪੰਚ ਸਾਹਿਬ, ਇੱਕ ਹੀ ਚੱਕਰ ਬਣਿਆ ਇੱਥੇ।
ਵੇਖੋ ਜੀ, ਮੈਨੂੰ ਪਤਾ ਨਹੀਂ, ਮੈਂ ਤਾਂ ਬਾਅਦ ਚ ਆਇਆ, ਮੈਨੂੰ ਤਾਂ ਪਤਾ ਨਹੀਂ ਆ।
ਅੱਛਾ, ਤੁਸੀਂ ਸਾ ਆਹ ਜਿੰਨੀ ਜਨਤਾ ਵੇਖਣ ਵਾਸਤੇ ਆਈ ਆ, ਸਿਰਫ ਘਰਦਿਆਂ ਨੇ ਦੱਸਿਆ ਵੀ ਆਹ ਗੱਲ ਆ, ਪਤਾ ਨਹੀਂ।
ਨਹੀਂ, ਮੈਨੂੰ ਪਤਾ ਹੀ ਨਹੀਂ ਜੀ।
ਨਹੀਂ, ਇਹਨਾਂ ਤੋਂ ਸੁਣਿਆ ਵੀ ਨਹੀਂ ਆਪਾਂ।
ਨਹੀਂ, ਮੈਂ ਸੁਣਿਆ, ਮੈਂ ਤੇ ਬੰਦੇ ਜਦੋਂ ਇਕੱਠੇ ਹੋਏ ਉਦੋਂ ਆਇਆ।
ਅੱਛਾ, ਚਲੋ ਗੱਲ ਮੁੱਕ ਗਈ। ਨਹੀਂ, ਸਰਪੰਚ ਸਾਹਿਬ ਨੂੰ ਪਿੰਡ ਦੇ ਨੂੰ ਨਹੀਂ ਪਤਾ। ਹਾਂਜੀ, ਹੁਣ ਤੁਸੀਂ ਕੋਈ ਮਾੜਾ ਮੋਟਾ।
ਨਹੀਂ ਜੀ, ਆ ਬਸ ਆਹ ਬੰਦੇ ਇਕੱਠੇ ਆਏ ਸੀ ਤੇ ਹੁਣ ਆਏ ਆ ਇੱਥੇ, ਆਣ ਕੇ ਵੇਖਿਆ, ਪਤਾ ਨਹੀਂ ਕੀ ਹੋਇਆ, ਬੰਦਾ ਲੈ ਗਏ ਆ ਸਾਡੇ ਤੋਂ ਪਹਿਲਾਂ ਹੀ।
ਅੱਛਾ, ਬੰਦਾ ਲੈ ਗਏ ਆ, ਮਤਲਬ ਕੋਈ ਇੱਥੇ ਪਤਾ ਨਹੀਂ। ਇੱਕ ਵਾਰੀ ਫੋਨ ਐਸਐਚਓ ਨੂੰ ਲਾ ਦੇ, ਇੱਕ ਵਾਰੀ ਫੋਨ ਕਰ ਛੱਡੀਏ, ਬਾਅਦ 'ਚ ਹਸਪਤਾਲ ਪਹੁੰਚਾਂਗੇ।
ਉਹਨਾਂ ਪਿੰਡ 'ਚ ਆਈ ਕੋਈ ਨਹੀਂ ਜੀ।
ਹੈ ਨਹੀਂ ਗਾ ਤੈਨੂੰ ਹੁਣੇ ਲਾ ਨੇ ਹੈ ਕਿਉਂ ਨਹੀਂ ਲਾ ਉਹਨੂੰ।
ਭਾਵੇਂ ਇਹ ਕਹਿੰਦੇ ਮੈਂ ਹੋਇਆ ਫਿਰ।
ਸਤਿ ਸ਼੍ਰੀ ਅਕਾਲ ਜੀ। ਕੌਣ ਸਰ?
ਸਕੂਲ ਦਾ ਮਾਲਕ ਜੀ।
ਸਕੂਲ ਦੇ ਮਾਲਕ ਜੀ। ਹਾਂਜੀ, ਵੀਡੀਓ ਚੱਲ ਰਹੀ, ਬੋਲੋ ਕੀ ਗੱਲ ਹੋਈ ਆ, ਕਿੱਦਾਂ ਹੋਈ ਆ? ਮੈਂ ਰਣਜੀਤ ਸਿੰਘ ਰਿਪੋਰਟਰ AZAD TV ਤੋਂ ਜੀ। ਕਿਉਂ ਕੋ ਨਾਂ ਕੀ ਨੇ? ਗੁਰਚਰਨ ਸਿੰਘ, ਇੱਕ ਅਮਰੀਕ ਸਿੰਘ। ਹਾਂਜੀ, ਇੱਕ ਇਹ ਬੰਦੇ ਇਹ ਇਹ ਬੰਦੇ ਕਿੱਥੋਂ ਦੇ ਆ? ਕਲੇਰ ਖੁਰਦ ਦੇ ਆ। ਹੂੰ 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 ਇਹ ਦੋ ਬੰਦੇ ਹੀ ਆ? ਜ਼ਿਆਦਾ ਕੋਈ ਹੋਰ ਦਾ ਕਿਸੇ ਦਾ ਕੋਈ ਹੋਰ ਨਾਂ ਜ਼ਿਆਦਾ ਕਿਸੇ ਦਾ ਕੋਈ? ਦਾਤਰ ਪਏ ਇੱਥੇ, ਵੀਡੀਓ ਬਣਾਈ, ਦਾਤਰ ਪਏ ਨੇ, ਗੱਡੀ ਨੂੰ ਫੋਨ ਲੱਗਾ ਪਿਆ। ਲੇਕਿਨ ਪਿੰਡ ਦੇ ਬੰਦਾ ਇੱਥੇ ਕੋਈ ਨਹੀਂ ਉਹ ਟਾਈਮ, ਇਹ ਬਾਅਦ ਦੇ ਵਿੱਚ ਆਇਆ ਜਦੋਂ ਕੋਈ ਬੰਦੇ ਬੁੰਦੇ ਚੁੱਕਣ ਵਾਸਤੇ ਆਇਆ, ਰੌਲਾ ਪਿਆ, ਬਾਅਦ ਚ ਆਇਆ ਇਹ। ਹਾਂ, ਆਹ ਪਿੰਡ ਦੀ ਜਨਤਾ। ਹਾਂਜੀ, ਅੱਛਾ, ਰਿਸ਼ਤੇਦਾਰੀ ਵੀ ਹੈਗੀ ਆ। ਹਾਂ, ਆ ਆਏ ਨੇ ਮੁੰਡੇ, ਆਏ ਨੇ। ਠੀਕ ਠੀਕ ਠੀਕ, ਅੱਛਾ, ਠੀਕ ਆ ਠੀਕ ਆ। ਚਲੋ ਉਹ ਬੰਦਾ ਹਸਪਤਾਲ ਲੈ ਚੁੱਕੇ ਨੇ, ਖੜ ਚੁੱਕੇ ਨੇ। ਇੱਥੋਂ ਦੀ ਖਬਰ ਲਾ ਕੇ ਫਿਰ ਹਸਪਤਾਲ ਜਾਵਾਂਗੇ, ਐਸ ਐਚ ਓ ਸਾਹਿਬ ਨੂੰ ਫੋਨ ਕਰ ਦੇਣ ਲੱਗੇ ਆ। ਠੀਕ ਹੈ ਜੀ, ਜਿੰਨੀ ਮਦਦ ਹੋਊਗੀ ਵੱਧ ਤੋਂ ਵੱਧ ਹੋਊਗੀ। ਠੀਕ ਹੈ ਸਰ।
ਹਾਂਜੀ।
ਐਸ ਐਚ ਓ ਸਾਹਿਬ ਸੇਖਵਾਂ ਥਾਣੇ ਤੋਂ ਜੀ,
ਹਾਂਜੀ।
ਸੇਖਵਾਂ ਥਾਣੇ ਤੋਂ ਐਸ ਐਚ ਓ ਸਾਹਿਬ।
ਨਹੀਂ ਜੀ ਨਹੀਂ।
ਕੌਣ ਸਾਹਿਬ?
ਮੈਂ ਦੂ
ਰਣਜੀਤ ਸਿੰਘ ਰਿਪੋਰਟਰ ਬੋਲਦਾ AZAD TV ਤੋਂ।
ਹਾਂਜੀ।
ਸਰ, ਪਿੰਡ ਕਲੇਰ ਖੁਰਦ ਦੀਆਂ ਕਬਰਾਂ ਦੇ ਵਿੱਚ ਇੱਕ ਬੰਦੇ ਨੂੰ ਕਾਫੀ ਵੱਢਿਆ ਗਿਆ।
ਮੈਂ ਉੱਥੇ ਨਹੀਂ ਲੱਗਾ ਜੀ।
ਕਿੱਥੇ ਲੱਗੇ ਜੇ? ਲੱਗਿਆ ਨਾ ਸੇਖਵਾਂ ਥਾਣਾ, ਹਰਜਿੰਦਰ ਸਿੰਘ ਐਸ ਐਚ ਓ ਨੂੰ ਫੋਨ ਲਾਇਆ, ਦੇਖਦੇ ਆ ਚੁੱਕਦੇ ਆ ਨਹੀਂ ਚੁੱਕਦੇ, ਕਿ ਜਾਂ ਸੁੱਤੇ ਨਹੀਂ ਉੱਠੇ। ਆਹ ਟਾਈਮ ਘੱਟ ਆ ਨਾ ਜੀ, ਰਾਤ ਡਿਊਟੀ ਤੇ ਜਾਂਦੇ ਆ।
आप जिस व्यक्ति को कॉल।
ਫੇਰ ਲਾਇ ਕਰੀ, ਦੋਰੇ ਲਾਇ ਕਰੀ। ਹੈਲੋ, ਹਾਂਜੀ, ਐਸ ਸਾਹਿਬ ਰਜਿੰਦਰ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਸਰ, ਮੈਂ ਰਣਜੀਤ ਸਿੰਘ AZAD TV ਤੋਂ, ਇੱਥੇ ਪਿੰਡ ਕਲੇਰ ਖੁਰਦ ਕਬਰਾਂ ਦੇ ਵਿੱਚ ਉਹ। ਹੈਲੋ।
ਹਾਂਜੀ ਹਾਂਜੀ ਹਾਂਜੀ।
ਸਰ, ਉਹ ਕਾਫੀ ਇੱਕ ਬੰਦੇ ਨੂੰ ਸੱਟਾਂ ਲਾਈਆਂ, ਵੱਢਿਆ ਗਿਆ ਵਾ, ਦਾਤ ਵੀ ਇੱਥੇ ਪਿਆ, ਵੈਨ ਇੱਥੇ ਖਲੋਤੀ ਆ ਤੇ ਬੰਦੇ ਨੂੰ ਹਸਪਤਾਲ ਲੈ ਗਏ ਆ ਨੌਸ਼ਹਿਰਾ ਮੱਝਾ ਸਿੰਘ।
ਅੱਛਾ ਜੀ।
ਉਹ ਤੁਹਾਡੇ ਧਿਆਨ 'ਚ ਲਿਆਉਣਾ ਸੀ ਕਿਉਂ ਖਬਰ ਇੱਥੋਂ ਹੀ ਬਣੀ ਆ, ਕਾਫੀ ਪਰਜਾ ਇਕੱਠੀ ਹੋਈ ਆ ਤੇ ਦਾਤ ਵੀ ਆ, ਵੈਨ ਨੂੰ ਵੀ ਖੂਨ ਲੱਗਾ, ਵੈਨ ਵੀ ਇੱਥੇ ਖੜੀ ਆ, ਇਹਨੂੰ ਵੀ ਜਿੱਦਾਂ ਕਰਨੀ ਕਰ ਲਿਓ। ਅਸੀਂ ਤੁਹਾਡੇ ਧਿਆਨ 'ਚ ਲਿਆਉਣਾ ਸੀ, ਠੀਕ ਹੈ ਜੀ ਸਰ। ਤੇ ਪੌਣ ਛਾਣ ਕਰਕੇ ਜਿਹੜਾ ਸੱਚਾ ਉਹਦੀ ਅ, ਗਰੀਬ ਦੀ ਮਦਦ ਕਰਨੀ ਜ਼ਰੂਰੀ ਆ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਸਰ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਠੀਕ। ਚੱਲ ਮਿੰਟ ਮਾਰੋ।